ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਹਾਂਜੀ ਸਿੰਘ ਸਾਹਿਬ ਜੀ, ਕੀ ਨਾਂ ਜੀ ਆਪਣਾ?
ਅ, ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਅ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਜਿਹੜਾ ਕਿ ਅੱਜ ਅਸੀਂ ਲੱਖ ਲੱਖ ਵਧਾਈਆਂ ਦੇਣ ਲੱਗੇ ਹਾਂ ਅ, ਸਾਡੇ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਐਨ ਆਰ I ਵੀਰ, ਉਹਨਾਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਅ, ਬੰਦੀ ਦਿਵਸ ਛੋੜ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਾਂ। ਦੇਸਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਭੈਣ ਭਰਾ ਜਿਹੜੇ ਐਨ ਆਰ I Punjabi ਹੋਣ, ਚਾਹੇ ਉਹ ਕਿਸੇ ਵੀ ਸੂਬੇ ਦੇ ਹੋਣ, ਉਹਨਾਂ ਲਈ ਲੱਖ ਲੱਖ ਵਧਾਈਆਂ। ਅ, ਜਿਹੜਾ ਕਿ ਆਹ ਸਮਾਂ ਵਾ ਖੁਸ਼ੀਆਂ ਭਰਾ ਭਰਿਆ ਦਿਨ ਆ, ਐਸੇ ਹੀ ਖੁਸ਼ੀਆਂ ਭਰੇ ਦਿਨ ਰਹਿਣੇ ਚਾਹੀਦੇ ਨੇ। ਇੱਕ ਨੌਜਵਾਨ ਪੀੜ੍ਹੀ ਨੂੰ ਅਸੀਂ ਪ੍ਰੇਰਨਾ ਕਰਨੇ ਵੀ ਬਾਣੇ ਤੇ ਬਾਣੀ ਨਾਲ ਜ਼ਰੂਰ ਜੁੜੋ। ਪਰਮਾਤਮਾ ਦਾ ਨਾਂ ਲੈਣਾ ਬਹੁਤ ਜ਼ਰੂਰੀ ਆ। ਸਿੱਖੀ ਨਾਲ, ਸਿੱਖੀ ਦੇ ਇਤਿਹਾਸ ਨਾਲ ਜੁੜਨਾ, ਇਹ ਸਾਡੇ ਲਈ ਇੱਕ ਬਹੁਤ ਜ਼ਰੂਰੀ ਗੱਲ ਆ। ਸਾਨੂੰ ਸਿੱਖੀ ਤੇ ਸਿੱਖੀ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ। ਐਂਡ ਤੇ ਫੇਰ ਮੈਂ ਜਿਹੜਾ ਮੈਂ ਐਂਡ ਤੇ ਫੇਰ ਬੰਦੀ ਦਿਵਸ ਛੋੜ ਦੀਵਾਲੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਜਿਹੜੀ ਵੀ ਸਾਡੀ ਸੰਗਤ ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੀ ਆ, ਉਹਨਾਂ ਨੂੰ ਲੱਖ ਲੱਖ ਵਧਾਈਆਂ ਮੈਂ ਦਿੰਦਾ ਦੁਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।